ਖਬਰ ਹੁਸ਼ਿਆਰਪੁਰ ਦੇ ਟਾਂਡਾ ਬਾਈਪਾਸ ਤੋਂ ਹੈ, ਜਿੱਥੇ ਕਿ ਅੱਜ ਦੁਪਹਿਰ ਇੱਕ ਟਰੱਕ ਹੇਠਾਂ ਆਉਣ ਨਾਲ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਵਿਅਕਤੀ ਦੀ ਪਹਿਚਾਣ ਬਖਸ਼ੀਸ਼ ਸਿੰਘ ਪੁੱਤਰ ਗੁਲਜ਼ਾਰੀ ਲਾਲ ਵਜੋਂ ਹੋਈ ਹੈ, ਜੋ ਕਿ ਹੁਸ਼ਿਆਰਪੁਰ ਨਜ਼ਦੀਕੀ ਪਿੰਡ ਸਟਿਆਣਾ ਦਾ ਰਹਿਣ ਵਾਲਾ ਸੀ। ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ ਮਾਡਲ ਟਾਊਨ ਦੇ ਪੁਲਿਸ ਅਧਿਕਾਰੀ ਅਤੇ ਪੀਸੀਆਰ ਮੁਲਾਜ਼ਮ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦਿਆਂ ਮੌਕੇ ਤੇ ਪ੍ਰਤੱਖਦਰਸ਼ੀ ਨੇ ਦੱਸਿਆ ਕਿ ਟਰੱਕ ਟਾਂਡਾ ਤਰਫੋਂ ਆ ਰਿਹਾ ਸੀ ਤੇ ਮੋਟਰਸਾਈਕਲ ਸਵਾਰ ਜਿਵੇਂ ਹੀ ਟਾਂਡਾ ਚੌਂਕ 'ਚ ਪਹੁੰਚਿਆ ਤਾਂ ਟਰੱਕ ਹੇਠਾਂ ਆ ਗਿਆ ਤੇ ਇਸ ਦੌਰਾਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਟਰੱਕ ਤੇ ਡਰਾਈਵਰ ਨੂੰ ਹਿਰਾਸਤ ਵਿੱਚ ਲੈ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਹੁਸ਼ਿਆਰਪੁਰ ਪਹੁੰਚਾ ਦਿੱਤਾ ਗਿਆ ਹੈ। HoshiarpUR NEWS ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਮੁਕੇਸ਼ ਕੁਮਾਰ ਜੀ।
ਇਹ ਅੱਜ ਜਿਹੜਾ ਐਕਸੀਡੈਂਟ ਹੋਇਆ, ਤੁਹਾਡੇ ਉਹ ਕੀ ਲੱਗਦੇ ਆ?
ਫਾਦਰ ਸਾਹਿਬ ਜੀ।
ਇਹ ਕਿੱਧਰੋਂ ਕਿੱਧਰ ਆ ਜਾ ਰਹੇ ਸੀਗੇ?
ਇਹ ਹੁਸ਼ਿਆਰਪੁਰ ਵੱਲੋਂ ਹੀ ਆ ਰਹੇ ਸੀਗੇ ਜੀ।
ਅੱਛਾ, ਤੇ ਕੀ ਹੋਇਆ ਇੱਥੇ ਟਾਂਡਾ ਬਾਈਪਾਸ ਚੌਂਕ?
ਹਾਂਜੀ, ਟਰੱਕ ਵਾਲਿਆਂ ਨੇ ਹੀ ਲਿਆ ਕੇ ਵਿੱਚ ਮਾਰਿਆ।
ਅੱਛਾ, ਹੁਣ ਆਪਾਂ ਕਾਰਵਾਈ ਜਿਹੜੀ ਅਗਲੀ ਉਹ ਕੀ ਮੰਗ ਕਰਦੇ ਆ?
ਅਸੀਂ ਇਨਸਾਫ ਮੰਗਦੇ ਆ ਜੀ।
ਹੈ?
ਇਨਸਾਫ ਮੰਗਦੇ ਆ ਜੀ, ਪਰਚਾ ਕਰਵਾਉਣਾ ਜੀ ਨਾਲੇ।
ਇਸ ਟਾਈਮ ਕੀ ਹਾਲਾਤ ਹੈਗੇ ਆ?
ਹਾਂਜੀ।
ਤੁਹਾਡੇ ਪਿਤਾ ਜੀ ਦੇ?
ਮਾੜੇ ਆ ਜੀ, ਡੈਥ ਹੋ ਗਈ ਹੈ।
ਕਿੰਨੀ ਉਮਰ ਸੀ ਉਹਨਾਂ ਦੀ?
ਹਾਂਜੀ, 55 ਸਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਜੀ।
ਕੀ ਕੰਮ ਕਰਦੇ ਆਪਾਂ?
ਮੈਂ ਟਰੱਕ ਡਰਾਈਵਰ ਹਾਂ ਜੀ।
ਅੱਜ ਜਿਹੜਾ ਟਾਂਡਾ ਬਾਈਪਾਸ ਚੌਂਕ ਦੇ ਵਿੱਚ ਤੁਹਾਡੀ ਗੱਡੀ ਨਾਲ ਇੱਕ ਬਾਈਕ ਦਾ ਐਕਸੀਡੈਂਟ, ਕੀ ਸੀਗਾ ਸਾਰਾ ਮਾਮਲਾ, ਕਿੱਦਾਂ ਹੋਇਆ?
ਸਰ ਜੀ, ਮੈਂ ਚੌਂਕ ਤੇ ਵੇਖ ਕੇ ਗੱਡੀ ਰੋਕੀ ਹੈ।
ਤੁਸੀਂ ਕਿੱਧਰੋਂ ਆ ਰਹੇ ਸੀਗੇ?
ਮੈਂ ਟਾਂਡੇ ਵੱਲੋਂ ਆਉਣ ਡਿਆ ਸੀ।
ਕਿੱਧਰ ਜਾ ਰਹੇ ਸੀਗੇ?
ਮੈਂ ਸਿੱਧਾ ਹੀ ਅੱਗੇ।
ਅੱਛਾ।
ਤੇ ਗੱਡੀ ਰੋਕੀ ਆ ਤੇ ਕਾਫੀ ਸਪੀਡ ਨਾਲ ਮੋਟਰਸਾਈਕਲ ਆਇਆ। ਜਦੋਂ ਮੈਂ ਤੋਰੀ ਆ ਤੇ ਉਹਦੇ ਇੱਕਦਮ ਵੱਜ ਗਈ ਗੱਡੀ ਦੇ।
ਮੋਟਰਸਾਈਕਲ ਕਿਹੜੀ ਸਾਈਡ ਤੋਂ ਆਇਆ?
ਇਹ ਸਾਈਡ ਤੋਂ ਆਇਆ ਇਹ।
ਅੱਛਾ।
ਮੈਨੂੰ ਪਤਾ ਨਹੀਂ ਜਗ੍ਹਾ ਦਾ ਨਾਮ।
ਮੋਟਰਸਾਈਕਲ ਵਾਲਾ ਇੱਧਰੋਂ ਆਇਆ ਜੀ।
ਕੋਈ ਗੱਲ ਨਹੀਂ ਯਾਰ। ਤੇ ਹੁਣ ਜਿਹੜਾ ਮੋਟਰਸਾਈਕਲ ਸਵਾਰ ਉਹਦੇ ਕੀ ਹਾਲਾਤ ਹੈਗੇ ਆ?
ਹਾਂਜੀ।
ਜਿਹੜਾ ਮੋਟਰਸਾਈਕਲ ਸਵਾਰ ਸੀਗਾ ਉਹਦੇ ਕੀ ਹਾਲਾਤ ਹੈਗੇ ਆ?
ਬਾਈ ਜੀ, ਪਤਾ ਨਹੀਂ ਉਹਦੇ ਬਾਰੇ।
ਕੰਟਰੋਲ ਤੋਂ ਫੋਨ ਆਇਆ ਕਿ ਇੱਕ ਐਕਸੀਡੈਂਟ ਹੋਇਆ ਹੈ ਤੇ ਇੱਕ ਵਿਅਕਤੀ ਦੀ ਡੈਥ ਹੋਈ ਹੈ। ਜਿਹੜੀ ਡੈਥ ਹੋਈ ਹੈ, ਬਖਸ਼ੀਸ਼ ਸਿੰਘ ਸਨ ਗੁਲਜ਼ਾਰੀ ਲਾਲ ਹੈ, ਸਠਿਆਣਾ ਪਿੰਡ ਹੈ ਤੇ ਇਹ ਡੈੱਡ ਬੋਡੀ ਜਿਹੜੀ ਸਿਵਲ ਹਸਪਤਾਲ ਭੇਜ ਦਿੱਤੀ ਹੈ। ਜੋ ਅਗਲੀ ਕਾਰਵਾਈ ਹੋਏਗੀ, ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਤੇ ਸੀਸੀਟੀਵੀ ਕੈਮਰੇ ਵੀ ਦੇਖੇ ਜਾਣਗੇ, ਕਿਹਦਾ ਕਸੂਰ ਹੈ, ਉਹਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ।
Inspiring innovation, GNA University.